ਜਪੋ ਤਾ ਏਕੋ ਨਾਮਾ, ਔਰ ਉਹ ਅਸੀਂ ਜਪਿਆ ਨਹੀਂ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਉਹ ਅਸੀਂ ਕਦੇ ਜਪਿਆ ਹੀ ਨਹੀਂ। ਔਰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਬੀਜ ਅੰਦਰ ਪਾ, ਜੀਵਨ ਵੱਤਰ ਏ, ਸਤ ਸੰਗਤ ਚ ਆਉਂਦਾ, ਸਤਸੰਗੀ ਆ, ਸੇਵਾ ਕਮਾਉਂਦਾ ਹੈ। ਗੁਰੂ ਕੇ ਨਾਮ ਜਲ ਦੀ ਵਰਖਾ ਹੁੰਦੀ, ਕੀਰਤਨ ਰੂਪ ਚ, ਕਥਾ ਰੂਪ ਚ, ਬਾਣੀ ਰੂਪ ਚ, ਇਹਦੀ ਧਰਤੀ ਐਨ ਸਿੰਜੀ ਗਈ ਆ। ਹੁਣ ਇਹਦੇ ਵਿੱਚ ਬੀਜ ਪਾ, ਨਾਮ ਜਪਿਆ ਕਰ, ਨਾਮ ਚੌਂਕੜਾ ਮਾਰ ਕੇ ਸੁਰਤ ਜੋੜ ਕੇ ਅੰਦਰੋਂ ਆਤਮੇ ਦਿਖਾਵਾ ਨਾ ਹੋਵੇ ਜੀ। ਅਸੀਂ ਤਾਂ ਕਿਤੇ ਜਪਜੀ ਸਾਹਿਬ ਟੇਕ ਕੇ ਪੜ੍ਹ ਲਈਏ ਤੇ 20 ਬੰਦਿਆਂ ਨੂੰ ਫਿਰ ਅਸੀਂ ਦੱਸਣਾ ਹੁੰਦਾ ਹੈ। ਨਹੀਂ, 5 ਮਿੰਟ ਜਪੋ ਚਾਹੇ 50 ਮਿੰਟ ਜਪੋ ਆਪਦੇ ਲਈ, ਤੇ ਉਹਨੂੰ ਹਉਮੈ ਨਹੀਂ ਬਣਨ ਦੇਣੀ। ਆਪਣੇ ਲਈ ਜਿਹੜੇ 5 ਮਿੰਟ 50 ਮਿੰਟ ਬੈਠੋ, ਉਹਦੇ ਵਿੱਚ ਦੂਜਾ ਫੁਰਨਾ ਨਾ ਆਵੇ। ਆਪ ਹੀ ਸਰੋਤਾ, ਆਪ ਹੀ ਵਕਤਾ ਬਣਨਾ ਹੈ। ਤੇ ਉਹਦੇ ਵਿੱਚ ਫੇਰ ਧੁਨ ਜਿਹੜੀ ਅੰਦਰੋਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹ ਆਪਾਂ ਇਹ ਧੁਨ ਬਾਹਰ ਸਮਝਣ ਵਾਸਤੇ ਪ੍ਰਗਟ ਕਰਦੇ ਹਾਂ, ਉਹਨੂੰ ਅੰਦਰ ਹੀ ਚਲਾਉਣਾ ਹੈ, ਜਿਹਨੂੰ ਮਹਾਰਾਜ ਕਹਿੰਦੇ ਅੰਤਰ ਗੁਰ ਆਰਾਧਨਾ। ਅੰਦਰ ਆਰਾਧਨਾ ਹੈ, ਜ਼ਬਾਨ ਨਾਲ ਇੰਨਾ ਕੁ ਐਸਤਾ ਬਈ ਦੂਜੇ ਤੱਕ ਨਹੀਂ, ਆਪ ਹੀ ਸੁਣਨਾ ਹੈ। ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਉਣਾ। ਅੰਦਰ ਆਤਮੇ ਵੀ ਦੀਦਾਰ ਹੋਣਗੇ, ਇਹਨਾਂ ਨੇਤਰਾਂ ਨਾਲ ਵੀ ਕਣ ਕਣ ਵਿੱਚ ਨਜ਼ਰ ਆਵੇਗਾ। ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਜਦੋਂ ਅੰਦਰ ਚੱਲ ਪਿਆ ਨਾ, ਹਰ ਜਗ੍ਹਾ ਤੋਂ ਆਵਾਜ਼ ਸੁਣਾਈ ਦੇਵੇਗੀ। ਉਹਨੂੰ ਅੰਦਰ ਧਿਆਨ ਧਰ, ਜਿਹੜੀ ਵਾਹਿਗੁਰੂ ਦੀ ਧੁਨ ਬਾਹਰ ਆਈ ਆ, ਇਸ ਦਾ ਪੱਲੂ ਪਕੜ ਕੇ ਸੁਰਤ ਨੂੰ ਅੰਦਰ ਲੈ ਕੇ ਜਾ, ਜਿੱਥੋਂ ਆਈ ਆ, ਮੁੜ ਕੇ ਵਾਪਸ ਜਾ ਉੱਥੇ। ਜਾਹੀ ਕੇ ਸੰਗ ਤੇ ਵਿਛੋੜਾ, ਤਾਹੀ ਕੈ ਸੰਗ ਲਾਗ। ਉੱਥੇ ਸੁਰਤ ਉਲਝਾ, ਜਿੱਥੋਂ ਟੁੱਟੀ ਆ, ਜਿੱਥੋਂ ਲਿਵ ਛੁੜਕੀ ਆ, ਉਹਨੂੰ ਜੋੜ, ਉੱਥੇ ਅੰਦਰ ਉਤਰ। ਜਦੋਂ ਅੰਦਰ ਉਤਰੇਗਾ, ਉਹ ਧੁਨ ਦੇ ਉੱਪਰ ਧਿਆਨ ਟਿਕਾਉਣਾ, ਜਿੱਥੋਂ ਵਾਹਿਗੁਰੂ ਨਾਮ ਧੁਨ ਉਪਜੀ, ਤੇ ਉਹ ਧੁਨ ਮਹਿ ਧਿਆਨ।
ਤੇ ਧਿਆਨ ਮਹਿ ਜਾਣਿਆ, ਸਮਝਣਾ, ਗੁਰੂ ਦਾ ਦੀਦਾਰ ਹੋਣਾ, ਜੁੜਨਾ, ਇਕਮੇਕਤਾ ਹਾਸਲ ਕਰਨੀ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਆਕਥ ਕਹਾਣੀ। ਆਪਣੇ ਹੀ ਅੰਦਰ ਉਤਰਨਾ, ਆਪਣੇ ਅੰਦਰ ਹੀ ਪੜਚੋਲ ਕਰਨੀ ਹੈ, ਭਾਲ ਕਰਨੀ ਹੈ, ਲੱਭਣਾ ਹੈ। ਜਦੋਂ ਆਪਣੇ ਅੰਦਰ ਨਾਮ ਨੂੰ ਜਪਦਿਆਂ ਹੋਇਆਂ ਉਤਰੇ ਤੇ ਨਾਮ ਦੁਹਾਈ ਰੱਬ ਦੀ ਬਾਹਰੋਂ ਕਿਤਿਓਂ ਨਹੀਂ ਜੇ ਮਿਲਣਾ, ਭਗਵਾਨ ਪਰਮਾਤਮਾ ਬਾਹਰੋਂ ਕਿਤਿਓਂ ਨਹੀਂ ਜੇ ਮਿਲਣਾ। ਜਿਹਨੂੰ ਨਾਮ ਪ੍ਰਗਟ ਹੋਣਾ, ਧੁਨ ਚੱਲਣੀ ਹੈ ਨਾ, ਉਹਦੇ ਅੰਦਰੋਂ ਚੱਲਣੀ ਹੈ। ਜਿਹਨੂੰ ਵਾਹਿਗੁਰੂ ਜੀ ਦਾ ਦੀਦਾਰ ਹੋਣਾ, ਸਭ ਤੋਂ ਪਹਿਲਾਂ ਅੰਤਰ ਆਤਮੇ ਹੀ ਹੋਣਾ ਹੈ। ਅੰਤਰ ਆਤਮੇ ਦੀਦਾਰ ਹੋਵੇਗਾ, ਫਿਰ ਕਣ ਕਣ ਵਿੱਚ ਬਾਹਰ ਹੋਵੇਗਾ, ਫਿਰ ਬਾਹਰ ਹੋਵੇਗਾ। ਆਪਾਂ ਅੰਦਰੋਂ ਜਿੰਦਾ ਹਾਂ ਤਾਂ ਬਾਹਰੋਂ ਜਿੰਦਾ ਹੈ। ਜਿੱਦਣ ਅੰਦਰਲਾ ਪਾਸੇ ਹੋ ਗਿਆ, ਇਹ ਡੈੱਡ ਹੈ, ਇਹ ਬਾਡੀ ਨੇ ਕੋਈ ਹਰਕਤ ਨਹੀਂ ਕਰਨੀ। ਸਾਡੇ ਨਜ਼ਰ ਅੰਦਰ ਹੈ, ਨਿਗਾਹ ਅੰਦਰੋਂ ਚਲੀ ਜਾਏ, ਬਾਹਰ ਕੁਝ ਨਹੀਂ ਦਿਖਾਈ ਦੇਵੇਗਾ। ਸਰੋਤ ਅੰਦਰੋਂ ਚਲੀ ਜਾਏ, ਬਾਹਰੋਂ ਕੁਝ ਨਹੀਂ ਸੁਣਾਈ ਦੇਵੇਗਾ। ਬੋਲ ਅੰਦਰੋਂ ਚਲੇ ਜਾਣ, ਜਿੰਨੇ ਮਰਜ਼ੀ ਬੁੱਲ੍ਹ ਹੋਠ ਹਿਲਾਈ ਜਾਓ, ਕੁਝ ਨਹੀਂ ਸੁਣਾਈ ਦੇਵੇਗਾ। ਭਗਵਾਨ ਦੀ ਧੁਨ, ਭਗਵਾਨ ਦਾ ਨਾਮ, ਭਗਵਾਨ ਸਾਡੇ ਅੰਦਰ ਏ। ਸਭ ਮੈਂ ਜੋਤ, ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਉਹ ਨਾਮ ਜਪ ਅੰਦਰ ਆਰਾਧ, ਨਾਮ ਨਿਧਾਨ ਅਪਾਰ, ਪਾਰਾਵਾਰ ਤੋਂ ਪਰੇ ਏਡਾ ਵੱਡਾ ਖਜ਼ਾਨਾ ਹੈ ਨਾਮ ਦਾ। ਨਾਮ ਨਿਧਾਨ ਵਸਿਆ ਘਟ ਅੰਤਰ, ਰਸਨਾ ਨਾਮ ਧਿਆਈਦਾ।
ਮਹਾਰਾਜ ਕਹਿੰਦੇ ਹਿਰਦੇ ਦੇ ਅੰਦਰ ਉਹ ਵਸਿਆ ਹੋਇਆ ਤੇ ਰਸਨਾ ਦੇ ਨਾਲ ਧਿਆ ਜਪ, ਰਸਨਾ ਉਹਦਾ ਰਸ ਮਾਨੇ ਆਰਾਧੇ, ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕਟੀਐ। ਰਸਨਾ ਗੁਣ ਗੋਪਾਲ ਨਿਤ ਗਾਇਨ, ਸਾਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਭੁਲਾਇਨ। ਜੇ ਜਪਣ ਲੱਗ ਜਾਏ, ਦੁੱਖ ਰੋਗ ਭੱਜ ਜਾਣਗੇ। ਮਹਾਰਾਜ ਕਹਿੰਦੇ ਪਾਰਾਵਾਰ ਤੋਂ ਪਰਾਂ ਹੀ ਇੰਨੇ ਕੁ ਖਜ਼ਾਨੇ ਨਾਮ ਜਪਣ ਵਾਲੇ ਦੇ ਕੋਲ ਬਖਸ਼ਿਸ਼ਾਂ ਪ੍ਰਾਪਤ ਹੋ ਜਾਂਦੀਆਂ ਨੇ, ਕੋਈ ਗਿਣ ਨਹੀਂ ਸਕਦਾ। ਪਾਰਾਵਾਰ ਤੋਂ ਪਰੇ ਆ ਤੇ ਭਗਤਾਂ ਮਨ ਵਸੈ। ਇਹ ਸਾਰੀਆਂ ਦਾਤਾਂ ਬਖਸ਼ਿਸ਼ਾਂ ਨਾਮ ਜਪਣ, ਨਾਮ ਭਗਤਾਂ ਦੇ ਮਨ ਵਿੱਚ ਏ ਤੇ ਨਾਮ ਦੇ ਜ਼ਰੀਏ ਭਗਤਾਂ ਦੇ ਕੋਲ ਹਿਰਦੇ ਵਿੱਚ ਇਹ ਬਖਸ਼ਿਸ਼ਾਂ ਦਾਤਾਂ ਵਸਦੀਆਂ ਨੇ, ਉਹਨਾਂ ਦੇ ਕੋਲ ਨੇ। ਮਹਾਰਾਜ ਕਹਿੰਦੇ ਜਨਮ ਮਰਨ ਮੋਹ ਦੁੱਖ ਜਿਹੜਾ ਜੰਮਣ ਮਰਨ ਦਾ ਗੇੜ ਪਿਆ ਹੈ, ਜਿਹਨੂੰ ਮਹਾਰਾਜ ਕਹਿੰਦੇ ਜਨਮ ਮਰਨ ਨਾ ਹੋਏ ਤਿਸ ਕੋ ਕੱਟੈ ਜਮ ਕੇ ਫਾਸੇ। ਜਿਹੜਾ ਜਪਦਾ ਹੈ ਨਾ, ਜੁੜ ਗਿਆ ਹੈ, ਉਹਦਾ ਜੰਮਣ ਮਰਨਾ ਨਹੀਂ। ਉਹ ਜਨਮ ਮਰਨ ਦੋਹੂ ਮੈਂ ਨਹੀਂ, ਦੋਨਾਂ ਚੀਜ਼ਾਂ ਤੋਂ ਵੱਖ ਹੋ ਜਾਂਦੇ ਆ। ਉਹ ਪ੍ਰਭੂ ਦੇ ਹੁਕਮ ਅਨੁਸਾਰ ਭਲਾ ਕਰਨ ਵਾਸਤੇ ਆਉਂਦੇ ਨੇ। ਜਨ ਪਰ ਉਪਕਾਰੀ ਆਏ, ਉਹ ਪਰਉਪਕਾਰ ਵਾਸਤੇ ਆਉਂਦੇ ਨੇ। ਮਹਾਰਾਜ ਕਹਿੰਦੇ ਮਿਲ ਸਾਧ ਸੰਗੇ ਨਾਮ ਰੰਗੇ ਤਾਂ ਪੂਰਨ ਆਸੋ। ਸਾਧ ਸੰਗਤ ਕਰਦਿਆਂ ਨਾਮ ਦੇ ਰੰਗ ਵਿੱਚ ਤਦਾਕਾਰ ਹੋ ਗਏ, ਰੰਗਤ ਨਾਮ ਦੀ ਚੜ ਗਈ ਤੇ ਆਸਾ ਪੂਰਨ ਹੋਈ। ਜਨਮ ਮਰਨ ਮੋਹ ਦੁੱਖ, ਮੋਹ ਰੂਪ ਦੁੱਖ ਹੈ, ਜੰਮਣ ਮਰਨ ਦਾ ਦੁੱਖ ਹੈ। ਕਹਿੰਦੇ ਸਾਧੂ ਸੰਗ ਨਸੈ, ਸਤਿਗੁਰੂ ਦਾ ਸੰਗ ਕਰਕੇ, ਤੇ ਸਤਿਗੁਰੂ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸਤ ਸੰਗਤ ਦਾ ਸੰਗ ਕੀਤਾ ਸਤਿਗੁਰੂ ਕੋਲ ਆ ਕੇ ਬਾਹਰੋਂ, ਫਿਰ ਸਤ ਸੰਗਤ ਵਿੱਚ ਸਤਿਗੁਰੂ ਦਾ ਵਾਸਾ ਮਨ ਕਰਕੇ ਮਨ ਨੇ ਸੰਗ ਮਾਲਕ ਦਾ ਕਰ ਲਿਆ, ਮਾਲਕ ਨਾਲ ਜੁੜ ਗਿਆ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਅੰਗ ਸੰਗੇ ਅਭੰਗੰ ਬੈਬੂਤੇ। ਉਹਦਾ ਸੰਗ ਕਰਕੇ ਮੋਹ ਵੀ ਨਸ਼ਟ ਹੋ ਗਿਆ ਹੈ, ਜਨਮ ਮਰਨ ਵੀ ਨਸ਼ਟ ਹੋ ਗਿਆ ਹੈ, ਦੁੱਖਾਂ ਦਾ ਵੀ ਨਾਸ਼ ਹੋ ਗਿਆ ਹੈ। ਮਹਾਰਾਜ ਕਿਰਪਾ ਕਰਦੇ ਵਿਸਰਾਮ ਦੇ ਕੇ ਮੋਹ ਬਾਦ ਹੰਕਾਰ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਅੰਦਰ ਮੋਹ ਆਦਿਕ ਤੇ ਮਹਾਰਾਜ ਕਹਿੰਦੇ ਬਾਦ ਵਿਅਰਥ ਹੰਕਾਰ ਕਰਦੇ ਨੇ, ਵਿਅਰਥ ਜੀਵਨ ਬਸਰ ਕਰਦੇ ਨੇ, ਉਹ ਸਰਪਰ ਸੰਸਾਰ ਵਿੱਚ ਜ਼ਰੂਰ ਹੀ ਰੁੰਨਿਆ ਰੋਂਦੇ ਨੇ, ਹਾਵੇ ਹੌਕੇ ਮਾਰਦੇ ਨੇ। ਜਿਨ੍ਹਾਂ ਅੰਦਰ ਹੰਕਾਰ, ਵਿਅਰਥ ਝਗੜੇ, ਵਿਅਰਥ ਬੋਲ, ਵਿਅਰਥ ਮੋਹ, ਮਹਾਰਾਜ ਕਹਿੰਦੇ ਇਹਦੇ ਕਾਰਨ ਉਹ ਰੋਂਦੇ ਨੇ। ਤੇ ਸੰਸਾਰ ਤੇ ਆਉਂਦਿਆਂ ਜੀਵ ਰੋਂਦਾ ਹੈ, ਹੰਕਾਰੀ ਰੋਂਦਾ ਜੀਵਨ ਬਸਰ ਕਰਦਾ ਹੈ, ਜਿੱਦਣ ਟੁਰਦਾ ਹੈ ਪੱਲੇ ਕੁਝ ਨਹੀਂ ਹੁੰਦਾ ਤੇ ਹਾਵੇ ਹੌਕੇ ਮਾਰਦਾ ਸੰਸਾਰ ਤੋਂ ਕੂਚ ਕਰਦਾ ਹੈ। ਮਹਾਰਾਜ ਕਹਿੰਦੇ ਉਹ ਹੰਕਾਰੀ ਜਿਹੜਾ ਹੈ, ਹੰਕਾਰ ਦੇ ਸਹਿਤ ਦੂਜਿਆਂ ਨੂੰ ਪੱਲੇ ਨਹੀਂ ਬੰਨ੍ਹਦਾ। ਜਿਹਨੂੰ ਮਹਾਰਾਜ ਕਹਿੰਦੇ ਆਪਸ ਕੋ ਦੀਰਘ ਕਰ ਜਾਣੈ, ਔਰਨ ਕੋ ਲਗ ਮਾਤ, ਆਪਣੇ ਆਪ ਨੂੰ ਵੱਡਾ ਜਾਣਦਾ। ਤੇ ਜਿਹੜਾ ਗੁਰਮਤੀ ਹੈ ਉਹ ਕਹਿੰਦਾ ਨਹੀਂ ਮੈਂ ਕੁਝ ਨਹੀਂ, ਉਹ ਆਪਣੇ ਆਪ ਨੂੰ ਨਿਊਨਤਾ ਵਿੱਚ, ਨਿਮਰਤਾ ਵਿੱਚ ਰੱਖਦਾ ਹੈ। ਕੁਝ ਪਾਉਂਦਾ ਹੈ ਤੇ ਗੁਰੂ ਨੂੰ ਧਿਆਉਂਦਾ ਹੈ। ਸੁਖ ਨਾ ਪਾਇਨ ਮੂਲ ਨਾਮ ਵਿਛੁੰਨਿਆ। ਐਸੇ ਹੰਕਾਰੀ ਦੁਰਵਿਚਾਰੀ
ਪਰਮਾਤਮਾ ਤੋਂ ਟੁੱਟੇ ਹੋਏ, ਹੰਕਾਰ ਦੇ ਸਹਿਤ ਹੋਏ, ਮਹਾਰਾਜ ਕਹਿੰਦੇ ਕਦੇ ਸੁੱਖ ਨਹੀਂ ਪਾਉਂਦੇ, ਕਦੇ ਸੁੱਖ ਨਹੀਂ ਪਾਉਂਦੇ, ਨਾ ਇੱਥੇ ਨਾ ਉੱਥੇ, ਕਿਉਂਕਿ ਮੂਲ ਨਾ ਦੇ ਨਾਲੋਂ ਜਿਹੜਾ ਵਿਛੁੰਨਿਆ ਵਿਛੜਿਆ, ਮੂਲ ਕੀਏ ਪਰਮਾਤਮਾ, ਮੂਲ ਕੀਏ ਨਾਮ, ਉਹਦੇ ਤੋਂ ਵਿਛੜੇ ਹੋਏ ਨੇ ਤੇ ਫਿਰ ਦੁਖੀ ਹੁੰਦੇ ਨੇ ਔਰ ਦੁੱਖ ਨੂੰ ਭੁਗਦੇ ਸੁਖ ਨਾਹੀ ਬਹੁਤਾ ਧਨ ਖਾਟੈ। ਕੁਝ ਦਾ ਵਿਚਾਰ ਹੈ ਜੀ ਧਨ ਘਰੇ ਆ ਤੇ ਬਹੁਤ ਜ਼ਿਆਦਾ ਧਨ ਆ ਤੇ ਸਾਰੇ ਸੁੱਖ ਆ ਜੀ, ਪੈਸੇ ਨਾਲ ਜੋ ਮਰਜ਼ੀ ਖਰੀਦ ਲਵਾਂਗੇ, ਕੰਮ ਕਾਜ ਤੋਂ ਘਰੇ ਰੌਲਾ ਫਿਰਦਾ, ਚਾਰ ਕਾਮੇ ਰੱਖ ਲਵਾਂਗੇ, ਕੋਈ ਹੋਰ ਕੰਮ ਕਰ ਲਾਂਗੇ, ਕੋਈ ਵਸਤੂ ਲੈ ਆਵਾਂਗੇ। ਤੇ ਜਿਹੜਾ ਅੰਦਰ ਮਨ ਦੀ ਬੇਚੈਨੀ ਹੈ ਉਹ ਪੈਸੇ ਨਾਲ ਠੀਕ ਨਹੀਂ ਹੋਣੀ। ਜੇ ਘਰ ਅੰਦਰ ਧੀ ਪੁੱਤਰ ਦੀ ਲੋੜ ਹੈ, ਕਿਹੜੀ ਦੁਕਾਨ ਤੋਂ ਕਿਹੜੇ ਬਾਜ਼ਾਰ ਤੋਂ ਖਰੀਦ ਕੇ ਲਿਆਵੋਗੇ? ਧੀ ਪੁੱਤਰ ਦੀ ਜਾਨ ਜਾਂਦੀ ਪਈ ਆ, ਡਾਕਟਰ ਜਵਾਬ ਦੇ ਦੇਣ ਤੇ ਪੈਸਾ ਉੱਥੇ ਕਿਸ ਕੰਮ ਆਵੇਗਾ? ਪੈਸਾ ਬਚਾ ਲਵੇਗਾ। ਤੇ ਕਈ ਵਾਰ ਐਸਾ ਹੁੰਦਾ ਡਾਕਟਰ ਵੈਦ ਹਕੀਮ ਜਵਾਬ ਦੇ ਦਿੰਦੇ ਆ ਤੇ ਜੀਵ ਪ੍ਰਾਰਥਨਾ ਕਰਦਾ ਹੈ, ਗੁਰੂ ਕਿਰਪਾ ਕਰਕੇ ਉਹਨੂੰ ਚੜ੍ਹਦੀ ਕਲਾ ਵਿੱਚ ਕਰ ਦਿੰਦਾ ਹੈ। ਉਹ ਕਿਹੜੀ ਦਵਾਈ ਕਿੱਥੋਂ ਪੈਸੇ ਨਾਲ ਖਰੀਦਿਆ? ਮਹਾਰਾਜ ਕਹਿੰਦੇ ਨਹੀਂ, ਧਨ ਕਮਾਉਣ ਨਾਲ ਨਹੀਂ। ਬੜੇ ਬੜੇ ਧਨਾਢ ਆ ਜੀ ਜਿਹੜੇ ਸੰਸਾਰ ਤੋਂ ਹਾਵੇ ਹੋ ਕੇ ਮਾਰਦੇ ਗਏ, ਟਾਟੇ ਬਿਰਲੇ ਵਰਗੇ ਰੋਂਦੇ ਗਏ, ਰਾਵਣ ਵਰਗੇ ਹਾਵੇ ਹੋ ਕੇ ਮਾਰਦੇ ਗਏ, ਉਹਨਾਂ ਦੇ ਪੱਲੇ ਕੁਝ ਨਹੀਂ ਪਿਆ। ਸੁਖ ਨਾਹੀ ਪੇਖੇ ਨਿਰਤ ਨਾਟੇ। ਔਰ ਵੇਖਦਾ ਬਈ ਜੋ ਕੁਝ ਮੈਂ ਅੱਖਾਂ ਜਿਹੜੀਆਂ ਨੇ ਇਹਦੇ ਨਾਲ ਦੇਖ ਕੇ ਇੱਧਰ ਉੱਧਰ ਤੇ ਕੋਈ ਸਕੂਨ ਮਿਲੇਗਾ। ਮਹਾਰਾਜ ਕਹਿੰਦੇ ਜਿੰਨੇ ਮਰਜ਼ੀ ਨਾਟਕ ਚੇਟਕ ਦੇਖ ਲਾ, ਔਰ ਇਹਦੇ ਨਾਲ ਸੁੱਖ ਨਹੀਂ। ਅੱਖੀ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਇਹ ਅੱਖਾਂ ਨਹੀਂ ਰੱਜਦੀਆਂ, ਇਹ ਪਰਾਇਆ ਤਨ ਪਰਾਇਆ ਧਨ ਤੱਕਦੀਆਂ ਹੋਈਆਂ ਕਦੇ ਵੀ ਇਹ ਭਰਦੀਆਂ ਨਹੀਂ, ਇਹਦੇ ਨਾਲ ਸੁੱਖ ਨਹੀਂ। ਸੁਖ ਨਾਹੀ ਬਹੁ ਦੇਸ਼ ਕਮਾਏ। ਕੋਈ ਕਹਿੰਦਾ ਵੀ ਇੱਧਰੋਂ ਛੱਡ ਕੇ ਉਸ ਇਲਾਕੇ ਚੱਲ ਜਾਂਗੇ, ਉੱਥੇ ਬੜਾ ਸਕੂਨ ਬੜਾ ਠਰਮਾ ਮਿਲੋ, ਉਸ ਦੇਸ਼ ਨੂੰ ਛੱਡ ਕੇ ਹੋਰ ਚੱਲ ਜਾਓ। ਮਹਾਰਾਜ ਕਹਿੰਦੇ ਜਿੰਨੇ ਮਰਜ਼ੀ ਦੇਸ਼ਾਂ ਦੇਸ਼ਾਂਤਰਾਂ ਅੰਦਰ ਤੁਰਿਆ ਫਿਰ ਚੈਨ ਨਹੀਂ ਮਿਲਣਾ, ਸਗੋਂ ਬੇਚੈਨੀ ਵਧੇਗੀ। ਸਰਬ ਸੁਖਾ, ਸਾਰੇ ਸੁੱਖ ਮਿਲਣਗੇ। ਕਦੋਂ? ਹਰ ਹਰ ਗੁਣ ਗਾਏ। ਜਦੋਂ ਵਾਹਿਗੁਰੂ ਦੇ ਗੁਣ ਗਾਇਨ ਕੀਤੇ, ਵਾਹਿਗੁਰੂ ਨੂੰ ਧਿਆਇਆ, ਸੁੱਖ ਉਦੋਂ ਘਰ ਵਿੱਚ ਹੀ ਮਿਲ ਜਾਵੇਗਾ, ਭਾਵੇਂ ਝੌਂਪੜੀ ਅੰਦਰ ਬੈਠਾ ਹੋਵੇਂ ਤੇ ਭਾਵੇਂ ਮਾਲਾ ਮਾਲ ਹੋਵੇਂ। ਇਹ ਨਾ ਕਹੇ ਵੀ ਭਗਤੀ ਫੇਰ ਕਰੂੰ, ਨਾਮ ਫੇਰ ਜਪੂੰ, ਪਹਿਲਾਂ ਮਾਲਾ ਮਾਲ ਹੋਵੇਂ। ਭਗਤ ਕਬੀਰ ਸਾਹਿਬ ਦੇ ਘਰ ਅੰਦਰ ਇੱਕ ਡੰਗ ਦੀ ਰੋਟੀ ਮਸਾਂ ਪੱਕਦੀ ਸੀ।
ਔਰ ਉਹੀ ਕਮਾਉਣਾ, ਉਹੀ ਖਾਣਾ, ਔਰ ਐਉਂ ਚੱਲਦਾ ਸੀ। ਅੱਜ ਦੁਨੀਆ ਪੂਜਦੀ ਏ। ਉਹਨਾਂ ਧਨ ਨਹੀਂ ਮੰਗਿਆ, ਉਹਨਾਂ ਧਰਮ ਮੰਗਿਆ ਹੈ। ਉਹਨਾਂ ਸੰਸਾਰ ਨਹੀਂ ਮੰਗਿਆ, ਉਹਨਾਂ ਖੁਦ ਨਿਰੰਕਾਰ ਹੀ ਮੰਗ ਲਿਆ ਹੈ ਕਿ ਤੂੰ ਆਵੇਂ, ਮੈਨੂੰ ਇਹ ਵੀ ਕਬੂਲ ਏ, ਮੈਨੂੰ ਮੁਫਲਸੀ ਵੀ ਕਬੂਲ ਏ, ਦੁੱਖ ਵੀ ਕਬੂਲ ਏ, ਲੋਕਾਂ ਦੇ ਤਾਨੇ ਵੀ ਕਬੂਲ ਏ, ਪਰ ਤੂੰ ਆਉਣਾ ਚਾਹੀਦਾ ਹੈ, ਤੂੰ ਮਿਲਣਾ ਚਾਹੀਦਾ ਹੈ। ਜਦੋਂ ਉਹ ਮਿਲ ਗਿਆ ਹੈ, ਫਿਰ ਦੁਨੀਆ ਨੇ ਉਹਦੇ ਅੱਗੇ ਸ਼ੀਸ਼ ਝੁਕਾਇਆ ਹੈ। ਅੱਜ ਉਹਨਾਂ ਦੇ ਬਚਨਾਂ ਅੱਗੇ ਅਸੀਂ ਝੁਕਦੇ ਹਾਂ। ਮੈਂ ਸੰਖੇਪ ਕਰਾਂ, ਮਹਾਰਾਜ ਕਹਿੰਦੇ, ਮੇਰੀ ਮੇਰੀ ਧਾਰ ਬੰਧਨ ਬੰਧਿਆ। ਸੰਸਾਰ ਦੇ ਜੀਵ ਮੇਰੀ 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 ਕੈਰੋਂ ਕਰਤੇ ਦਰਜੋਧਨ ਸੇ ਭਾਈ, 12 ਜੋਜਨ ਛਤਰ ਚਲੇ ਥਾ, ਦੇਹੀ ਗਿਰਝ ਨਾ ਖਾਈ। ਸਰੀਰ ਰੁਲਿਆ, ਸਰੀਰ ਬਚਿਆ, ਗਿਰਝਾਂ ਨੇ ਖਾਧਾ। ਮਹਾਰਾਜ ਮਿਹਰ ਕਰਦੇ ਨੇ, ਮੇਰੀ ਮੇਰੀ ਕਰਦੇ ਨੇ, ਆ ਵੀ ਮੇਰਾ, ਇਹ ਵੀ ਮੇਰਾ, ਇਹ ਕੁਝ ਮੇਰਾ। ਮਹਾਰਾਜ ਕਹਿੰਦੇ ਇਹਨਾਂ ਬੰਧਨਾਂ ਦੇ ਵਿੱਚ ਜੀਵ ਬੱਝਾ ਹੈ ਤੇ ਜਿੰਨਾ ਚਿਰ ਬੱਝਾ ਹੈ ਔਰ ਕੁਝ ਵੀ ਪੱਲੇ ਨਹੀਂ ਪੈਣਾ। ਜਬ ਲਗ ਮੇਰੀ ਮੇਰੀ ਕਰੈ, ਜਦੋਂ ਤੱਕ ਕਹਿੰਦਾ ਇਹ ਵੀ ਮੇਰਾ, ਇਹ ਵੀ ਮੇਰਾ, ਕਾ ਤਬ ਲਗ ਕਾਜ ਏਕ ਨਹੀਂ ਸਰੈ। ਮਹਾਰਾਜ ਕਹਿੰਦੇ ਜਿੰਨਾ ਚਿਰ ਮੈਂ ਮੇਰੀ ਕਹਿੰਦਾ ਹੈ ਨਾ, ਓਨਾ ਚਿਰ ਇੱਕ ਵੀ ਇਹਦਾ ਕਾਰਜ ਨਹੀਂ ਸਵਰਨਾ। ਸੱਚੀ ਸਰਕਾਰ ਕਹਿੰਦੇ ਜਬ ਮੇਰੀ ਮੇਰੀ ਮਿਟ ਜਾਏ, ਜਦੋਂ ਮੈਂ ਮੇਰੀ ਅੰਦਰੋਂ ਮਿਟਾਉਣੀ, ਬਾਹਰੋਂ ਤਾਂ ਮੈਂ ਤੁਹਾਨੂੰ ਕਹੀ ਜਾਵਾਂਗਾ ਜੀ ਮੈਂ ਮੇਰੀ ਮਿਟਾ ਲਈ ਜੀ, ਮੈਂ ਤਾਂ ਕਹਿੰਦਾ ਉਹ ਗੜੀ ਪੈਣਾ, ਫੇਰ ਉਹ ਗੱਲ ਤਾਂ ਉਹੀ ਆ ਗਈ ਵੀ ਮੈਂ ਮੇਰੀ ਮਿਟਾਈ, ਉਸੇ ਨੂੰ ਤਾਂ ਮਿਟਾਉਣਾ ਹੈ ਤੇ ਉਹੀ ਮੂਹਰੇ ਆ। ਜੇ ਤੂੰ ਕੁਝ ਮਿਟਾ ਲਿਆ, ਦੱਸਣ ਦੀ ਕੀ ਲੋੜ ਹੈ? ਦੱਸਣ ਦੀ ਕੀ ਲੋੜ ਹੈ? ਕਦੇ ਕਿਸੇ ਫੁੱਲ ਵਿੱਚ ਸੁਗੰਧੀ ਭਰ ਜਾਵੇ, ਉਹਨੇ ਦੱਸਿਆ? ਕਦੇ ਕਿਸੇ ਫਲ ਵਿੱਚ ਰਸ ਭਰ ਜਾਵੇ, ਉਹਨੇ ਕਿਸੇ ਨੂੰ ਚਿੱਠੀ ਪਾਈ ਆ? ਉਹਨੇ ਢੋਲ ਵਜਾਏ? ਉਹਨੇ ਲਾਊਡ ਸਪੀਕਰ 'ਚ ਰੌਲਾ ਪਾਇਆ? ਨਹੀਂ ਪਾਇਆ। ਇੱਕੋ ਮਨੁੱਖ ਹੈ, ਕਿਉਂਕਿ ਇਹਨੇ ਹਉਮੈ ਨੂੰ ਪੱਠੇ ਪਾਉਣੇ ਆ, ਦੱਸਦਾ ਫਿਰਦਾ ਹੈ। ਇਹਨੂੰ ਤਾਂ ਕਿਤੇ ਰਾਤ ਨੂੰ ਸੁਪਨਾ ਆ ਜਾਵੇ, ਗੁਰਦੁਆਰੇ ਤੁਰਿਆ ਫਿਰੇ ਜਾਂ ਸੇਵਾ ਕਰੇ ਜਾਂ ਕਿਤੇ ਨਿਤਨੇਮ ਕਰ ਲਏ, ਸੁਪਨੇ ਵਿੱਚ ਫਿਰਦੇ ਨੇ, ਛਾਤੀ ਥਾਪੜ ਕੇ ਕਹਿੰਦਾ ਹੈ, ਹੁਣ ਤਾਂ ਆਪਣੇ ਸੁਪਨਿਆਂ ਵਿੱਚ ਵੀ ਰੱਬ ਚੱਲਦਾ ਹੈ। ਹੱਦ ਹੋ ਗਈ ਤੇਰੀ। ਰੱਬ ਨੇ ਕਿਰਪਾ ਕੀਤੀ ਸੀ, ਉਹਨੂੰ ਗਵਾਉਣ ਲੱਗ ਪਿਆ, ਉਹਨੂੰ ਹਉਮੈ ਬਣਾਉਣ ਲੱਗ ਪਿਆ। ਸੁਪਨੇ ਵਿੱਚ ਵੀ ਮੈਂ ਮੇਰੀ ਨਾ ਆਉਣ ਦੇ। ਮਹਾਰਾਜ ਸਾਹਿਬ ਕਹਿੰਦੇ ਓਨਾ ਚਿਰ ਕਾਰਜ ਨਹੀਂ, ਜਬ ਮੇਰੀ ਮੇਰੀ ਮਿਟ ਜਾਏ ਪ੍ਰਭ ਕਾਜ ਸਵਾਰੇ ਆਏ। ਜਿੱਦਣ ਮੈਂ ਮੇਰੀ ਮਿਟ ਗਈ, ਉਦਣ ਪ੍ਰਭੂ ਨੇ ਕਾਰਜ ਆਪੇ ਹੀ ਕਰਨੇ, ਆਪੇ ਹੀ ਉਹ ਕਾਰਜ ਕਰੇਗਾ, ਤੇਰੇ ਕਾਰਜ ਆਪ ਸਵਾਰੇਗਾ। ਨਰਕ ਸੁਰਗ ਅਵਤਾਰ ਮਾਇਆ ਧੰਦਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਰਕਾਂ ਸੁਰਗਾਂ ਦੇ ਅੰਦਰ ਉਤਰਦਾ ਹੈ,
ਜੀਵ ਉਤਰਦਾ ਹੈ, ਇਹਨਾਂ ਦੇ ਵਿੱਚ ਵਿਚਰਦਾ ਹੈ, ਮਾਇਆ ਦੇ ਧੰਦਿਆਂ ਦੇ ਵਿੱਚ ਬੱਝਾ ਹੋਇਆ, ਜਕੜਿਆ ਹੋਇਆ। ਸੋਧਤ ਸੋਧਤ ਸੋਧ ਤਤ ਵਿਚਾਰਿਆ, ਤਨ ਨੂੰ ਮਨ ਨੂੰ ਸੋਧ ਕੇ ਔਰ ਤਤ ਸਿਧਾਂਤ ਦੀ ਵਿਚਾਰ ਕਰਦਿਆਂ ਹੋਇਆਂ ਉਹਦੀ ਵਿਚਾਰ ਕੀਤੀ ਤੇ ਵਿਚਾਰ ਕਰਕੇ ਪਤਾ ਲੱਗਾ ਨਾਮ ਬਿਨਾ ਸੁਖ ਨਾਹੀ। ਜਦੋਂ ਵਿਚਾਰ ਕੀਤੀ ਪਤਾ ਲੱਗ ਗਿਆ ਪ੍ਰਭੂ ਦੇ ਨਾਮ ਤੋਂ ਬਿਨਾ ਸੁੱਖ ਨਹੀਂ ਮਿਲਦਾ। ਸਰ ਪਰਹਾਰਿਆ, ਜੇ ਨਾਮ ਨਹੀਂ ਜਪਿਆ ਤੇ ਜੀਵਨ ਹਾਰ ਗਿਆ, ਜ਼ਿੰਦਗੀ ਤੋਂ ਹਾਰ ਗਿਆ, ਆਪਾ ਭਾਵ ਤੋਂ ਹਾਰ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਨਾਏ ਰਤੇ ਸੇ ਜਿਨ ਗਏ। ਜਿੱਤੇ ਕੌਣ? ਜਿਹੜੇ ਤੇਰੇ ਨਾਮ ਵਿੱਚ ਰਤੇ ਗਏ। ਤੇਰੇ ਨਾਏ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ। ਜਿਨ੍ਹਾਂ ਠੱਗੀਆਂ ਠੋਰੀਆਂ ਮਾਰੀਆਂ ਨਾ, ਉਹ ਹਾਰ ਗਏ। ਤੇ ਫਿਰ ਲਿਖ ਨਾਵੈ ਧਰਮ ਬਹਾਲਿਆ, ਉਹਨਾਂ ਲਈ ਧਰਮ ਰਾਜ ਏ ਜਿਹੜੇ ਮੇਰੇ ਵਰਗੇ ਠੱਗੀਆਂ ਠੋਰੀਆਂ ਤੇ ਕੰਮ ਚਲਾਉਂਦੇ ਆ, ਲੋਟਾਂ ਕਸੋਟਾਂ ਤੇ ਦਿਖਾਵਾ ਕਰਦੇ, ਮੈਂ ਬੜੀ ਬਾਣੀ ਪੜ੍ਹਦਾ, ਬੜਾ ਵੱਡਾ ਕਥਾਵਾਚਕ ਹੈ, ਮੇਰੇ ਵਰਗਾ ਕੌਣ ਹੈ? ਮਹਾਰਾਜ ਕਹਿੰਦੇ ਹਉਮੈ ਆ, ਤੇ ਉਹਨਾਂ ਦੇ ਸਿਰ ਤੇ ਧਰਮ ਰਾਜ ਲੇਖਾ ਲੈਣ ਨੂੰ ਬੈਠਾ ਹੈ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਆਵੈ ਜਾਹੇ ਅਨੇਕ ਮਰ ਮਰ ਜਨਮ ਮਾਤੇ, ਅਨੇਕਾਂ ਹੀ ਆਉਂਦੇ ਨੇ ਜਨਮ ਲੈ ਕੇ, ਮਰ ਕੇ ਚਲੇ ਜਾਂਦੇ ਨੇ ਤੇ ਜੂਨੀਆਂ ਦੇ ਵਿੱਚ ਭਟਕਦੇ ਫਿਰਦੇ ਨੇ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜਮੀਨ ਕਰੰਗਾ। ਪਤਾ ਨਹੀਂ ਕਿੰਨੀਆਂ ਜੂਨੀਆਂ ਦੇ ਵਿੱਚ ਫਿਰਦੇ ਨੇ। ਜੰਮੈ ਮਰੈ ਮਰੈ ਫੇਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਭਟਕਦੇ ਜਿਨ ਕਉ ਭਏ ਦਇਆਲ, ਜਿਨ੍ਹਾਂ ਦੇ ਉੱਪਰ ਵਾਹਿਗੁਰੂ ਜੀ ਤੁਹਾਨੂੰ ਤਰਸ ਆ ਜਾਵੇ, ਤੁਸੀਂ ਮਿਹਰ ਕਰੋ। ਤਿਨ ਸਾਧੂ ਸੰਗ ਭਇਆ, ਉਹਨਾਂ ਨੂੰ ਸਾਧ ਸੰਗਤ ਮਿਲ ਗਈ, ਉਹਨਾਂ ਨੂੰ ਜੁੜੇ ਹੋਈ ਆਤਮਾ ਨਾਲ ਸੰਗ ਹੋਇਆ। ਸਤ ਸੰਗਤ ਵਿੱਚ ਆ ਕੇ ਔਰ ਸਤਿਗੁਰੂ ਨਾਲ ਉਹ ਜੁੜ ਗਏ, ਉਹਨਾਂ ਦਾ ਮਿਲਾਪ ਗੁਰੂ ਨਾਲ ਹੋਇਆ। ਅੰਮ੍ਰਿਤ ਹਰ ਕਾ ਨਾਮ, ਜਿਹੜੇ ਸਤ ਸੰਗਤ ਵਿੱਚ ਆਏ, ਸਤਿਗੁਰੂ ਕੋਲ ਆਏ, ਉਹਨਾਂ ਨੂੰ ਪ੍ਰਾਪਤੀ ਇਹ ਹੋਈ ਕਿ ਵਾਹਿਗੁਰੂ ਦਾ ਨਾਮ ਮਿਲਿਆ। ਨਾਮ ਬਾਣੀ, ਬਾਣੀ ਨਾਮ ਹੈ। ਵਾਹਿਗੁਰੂ ਵੀ ਗੁਰੂ ਰੂਪ ਹੈ ਤੇ ਬਾਣੀ ਦਾ ਹਰ ਬੋਲ ਗੁਰੂ ਰੂਪ ਹੈ। ਇਹਦੇ ਨਾਲ ਹਉਮੈ ਦਾ ਨਿਪਟਾਰਾ ਹੋ ਜਾਣਾ। ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਔਰ ਹਉਮੈ ਦਾ ਨਾਸ਼ ਹੋਵੇਗਾ, ਨਾਮ ਅੰਦਰ ਵਸੇਗਾ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੇ ਇਕ ਠਾਏ। ਪਹਿਲਾਂ ਹਉਮੈ ਨੂੰ ਸਾਫ਼ ਕਰ, ਨਾਮ ਦਾ ਬੀਜ ਹਿਰਦੇ ਰੂਪੀ ਖੇਤੀ ਵਿੱਚ ਫਿਰ ਟਿਕੇਗਾ। ਮਹਾਰਾਜ ਕਹਿੰਦੇ ਅੰਮ੍ਰਿਤ ਹਰ ਕਾ ਨਾਮ ਤਿਨੀ ਜਨੀ ਜਪ ਲਿਆ। ਉਹਨਾਂ ਜਨਾਂ ਨੇ, ਉਹਨਾਂ ਜੀਵਾਂ ਨੇ ਗੁਰੂ ਕੋਲ ਆ ਕੇ, ਗੁਰੂ ਪ੍ਰਾਇਣ ਹੋ ਕੇ, ਸਤ ਸੰਗਤ ਨਾਲ ਮਿਲ ਕੇ ਜਪ ਲਿਆ ਸਤਨਾਮ ਵਾਹਿਗੁਰੂ। ਉਹਨਾਂ ਜਨਾਂ ਨੇ ਮਨ ਕਰਕੇ ਅੰਦਰੋਂ ਜਪਿਆ। ਸੱਚੀ ਸਰਕਾਰ ਕਹਿੰਦੇ ਖੋਜੈ ਕੋਟ ਅਸੰਖ ਬਹੁਤ ਅਨੰਤ ਕੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਹੁਤ ਖੋਜ ਕੀਤੀ, ਅਨੰਤ ਬੇਅੰਤ ਪਰਮੇਸ਼ਰ ਵਾਹਿਗੁਰੂ ਤੇ ਕਰੋੜਾਂ ਅਸੰਖ ਗਿਣਤੀ ਤੋਂ ਰਹਿਤ ਕਾਹਦੇ ਲਈ ਖੋਜ ਕਰਦੇ ਰਹੇ? ਔਰ ਉਹ ਅਨੰਤ ਅਕਾਲ ਪੁਰਖ ਵਾਹਿਗੁਰੂ ਲਈ ਕਿ ਬਹੁਤ ਉਹਨੂੰ ਗਾਣ ਵਾਲੇ, ਉਹਨੂੰ ਧਿਆਨ ਵਾਲੇ, ਜਪਣ ਵਾਲੇ ਕਰੋੜਾਂ ਜੀਵ ਖੋਜਦੇ ਨੇ। ਤੇ ਖੋਜ ਕਰਦਿਆਂ ਕਰਦਿਆਂ ਜੇ ਉਹਨਾਂ ਨੂੰ ਪ੍ਰਾਪਤੀ ਹੋ ਜਾਂਦੀ ਏ, ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਮੁਕੰਮਲ ਜਾਣਕਾਰੀ ਮੁਕੰਮਲ ਰੂਪ 'ਚ ਪਰਮਾਤਮਾ ਨੂੰ ਪਾ ਲਿਆ ਨੇ, ਆਪਣਾ ਆਨੰਦ ਪਾਇਆ, ਆਪਣੇ ਆਪ ਨੂੰ ਮਿਲਾਇਆ। ਪਰਮਾਤਮਾ ਦਾ ਅੰਤ ਨਹੀਂ, ਉਹ ਅਨੰਤ ਏ, ਉਹ ਬੇਅੰਤ ਏ, ਉਹਦੇ ਜਿਹਾ ਕੋਈ ਨਹੀਂ। ਜਿਸ ਬੁਝਾਏ ਆਪ ਨੇੜਾ ਤਿਸ ਹੈ, ਜਿਨ੍ਹਾਂ ਨੂੰ ਸੂਝ ਗੁਰੂ ਆਪ ਬਖਸ਼ਦਾ ਹੈ ਨਾ, ਆਪ ਮਤ ਬੁੱਧ ਬਖਸ਼ਦਾ ਹੈ, ਉਹ ਪ੍ਰਭੂ ਦੇ ਨੇੜੇ ਆ ਜਾਂਦੇ, ਨਜ਼ਦੀਕ ਆ ਜਾਂਦੇ ਨੇ, ਉਹ ਜੁੜ ਜਾਂਦੇ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦੇ ਹਜ਼ੂਰ ਆਪਣੇ ਅੰਦਰੋਂ ਪ੍ਰਾਰਥਨਾ ਕਰਦੇ ਨੇ ਤੇ ਹਰ ਸਿੱਖ ਨੂੰ ਇਹ ਹੁਕਮ ਹੈ ਕਿ ਗੁਰੂ ਅੱਗੇ ਅਰਜ਼ੋਈ ਕਰ, ਗੁਰੂ ਤੋਂ ਨਾਮ ਮੰਗ। ਤੇ ਜਦੋਂ ਨਾਮ ਮੰਗ ਲਿਆ, ਸਾਰੇ ਖਜ਼ਾਨੇ, ਸਾਰੀਆਂ ਸ਼ਕਤੀਆਂ, ਸਾਰੀਆਂ ਦਾਤਾਂ, ਸਾਰੀਆਂ ਰਹਿਮਤਾਂ, ਜਿਹਦੇ ਕੋਲ ਨਾਮ ਆ ਗਿਆ ਉਹਦੇ ਕੋਲ ਖੁਦ ਅਕਾਲ ਹੀ ਆ ਗਿਆ, ਗੁਰੂ ਹੀ ਆ ਗਿਆ, ਸਭ ਕੁਝ ਉਹਦੇ ਕੋਲ ਆ ਗਿਆ। ਮਹਾਰਾਜ ਮਿਹਰ ਕਰਦੇ ਨੇ
ਔਰ ਹਜ਼ੂਰ ਦੇ ਚਰਨਾਂ ਵਿੱਚ ਜੋਦੜੀ ਕਰ,
ਵਿਸਰ ਨਾਹੀ ਦਾਤਾਰ, ਮੇਰੇ ਵਾਹਿਗੁਰੂ ਤੂੰ ਮੈਨੂੰ ਭੁੱਲ ਨਾ, ਮੇਰੇ ਤੋਂ ਦੂਰੀ ਨਾ ਬਣਾ। ਮਹਾਰਾਜ ਮੇਰੇ ਚਿੱਤ ਵਿੱਚ ਤੂੰ ਸਦਾ ਵਸੇ, ਮੇਰੇ ਤੇ ਕਿਰਪਾ ਕਰ, ਆਪਣਾ ਨਾਮ ਦਿਓ, ਆਪਣੇ ਨਾਮ ਦੀ ਬਖਸ਼ਿਸ਼ ਕਰੋ, ਨਾਮ ਦੀ ਦਾਤ ਮੈਨੂੰ ਬਖਸ਼ੋ। ਤੇ ਨਾਮ ਦੀ ਦਾਤ ਗੁਰੂ ਤੋਂ ਮਿਲਦੀ ਆ। ਕਈ ਵਾਰ ਨਾਮ ਅਸੀਂ ਇੱਧਰ ਉੱਧਰ ਲੈਣ ਤੁਰ ਪੈਂਦੇ ਆ। ਨਹੀਂ ਗੁਰਮੁਖੋ, ਨਾਮ ਵਾਹਿਗੁਰੂ ਦਾ ਹੈ, ਨਾਮ ਗੁਰੂ ਦਾ ਹੈ। ਤੇ ਸਾਡੇ ਗੁਰੂ ਰੋਜ਼ ਸਾਨੂੰ ਦੱਸਦੇ ਨੇ, ਤੇ ਫਿਰ ਵੀ ਇੰਨਾ ਮੱਤ ਤੇ ਪੜਦਾ ਪਿਆ, ਇੰਨਾ ਭਰਮ ਵਿੱਚ ਪਏ ਆ, ਪਤਾ ਨਹੀਂ ਕਿੱਥੇ ਕਿੱਥੇ ਲੱਭਦੇ ਫਿਰਦੇ ਆ ਨਾਮ ਨੂੰ। ਤੇ ਫਿਰ ਸੱਚੇ ਗੁਰੂ ਨੂੰ ਛੱਡ ਕੇ ਔਰ ਜਦੋਂ ਉਹਨਾਂ ਦੇ ਲੜ ਲੱਗਦੇ ਫਿਰ ਉਹੋ ਜਿਹੇ ਝਮੇਲਿਆਂ 'ਚ ਪੈਨੇ। ਮਹਾਰਾਜ ਕਹਿੰਦੇ ਤੈਨੂੰ ਦੱਸ ਦਿੱਤਾ ਹੈ, ਤੂੰ ਆਪਣੇ ਘਰੇ ਬੈਠ ਕੇ ਜਪ, ਤੂੰ ਆਪਣੇ ਕਾਰੋਬਾਰ ਵਿੱਚ ਜਪ, ਤੂੰ ਚੱਲਦਾ ਫਿਰਦਾ ਜਪ। ਊਠਤ ਬੈਠਤ ਸੋਵਤ ਨਾਮ, ਜਦੋਂ ਵੀ ਚੱਲਦਾ ਫਿਰਦਾ ਜਪੀ ਚੱਲ, ਜੁੜਿਆ ਫਿਰ, ਤੁਰ, ਅੰਦਰੋਂ ਤੁਰ, ਗੁਰੂ ਨੇ ਮਿਹਰ ਕਰਨੀ ਹੈ, ਦਾਤ ਨਾਮ ਨੇ, ਸ਼ਕਤੀ ਭਗਵਾਨ ਨੇ ਦੇਣੀ, ਕਿਸੇ ਮਨੁੱਖ ਨੇ ਨਹੀਂ ਦੇਣੀ। ਇਸ ਕਰਕੇ ਨਾਮ ਮੰਗੀਏ ਦਾਤੇ ਤੋਂ ਤੇ ਵਾਹਿਗੁਰੂ ਸਾਨੂੰ ਨਾਮ ਦੀ ਦਾਤ ਦਿਓ ਤੇ ਇੰਨੀ ਕੁ ਕਿਰਪਾ ਕਰੀਂ ਜਿਹੜੀ ਸਾਡੀ ਝੋਲੀ ਵਿੱਚ ਬਖਸ਼ਿਸ਼ ਪਾਵੇਂ, ਨਾਮ ਦੀ ਗੁਣ ਗਾਵਾ ਦਿਨ ਰਾਤ, ਰਾਤ ਬਾ ਦਿਨੇ ਮੈਂ ਅੰਦਰੋਂ ਜਪਦਾ ਰਹਾਂ, ਮੇਰੇ ਅੰਦਰੋਂ ਨਾਮ ਚੱਲਦਾ ਰਹੇ। ਨਾਨਕ ਚਾਉ ਇਹੋ, ਇਹ ਮੇਰੇ ਮਨ ਅੰਦਰ ਉਤਸ਼ਾਹ, ਚਾਅ, ਉਮਾਹੜਾ ਹੈ ਕਿ ਮਹਾਰਾਜ ਮੈਂ ਰਾਤ ਬਾ ਦਿਨੇ ਤੇਰੇ ਨਾਮ ਨੂੰ ਧਿਆਉਂਦਾ ਰਹਾਂ, ਜਪਦਾ ਰਹਾਂ। ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੀ ਸਰਕਾਰ ਨੇ ਸਾਡੇ ਤੇ ਕਿਰਪਾ ਕੀਤੀ ਹੈ ਭਾਈ। ਸਾਰੇ ਤਮਾਮ ਗ੍ਰੰਥ ਕਹਿੰਦੇ ਨਾਮ ਜਪ, ਭਗਤ ਕਹਿੰਦੇ ਨਾਮ ਜਪ, ਗੁਰੂ ਕਹਿੰਦਾ ਨਾਮ ਜਪ। ਤੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮਨੁੱਖ ਫੇਰ ਵੀ ਨਹੀਂ ਸਮਝਦਾ, ਫੇਰ ਵੀ ਉਧਰ ਉਧਰ ਇੱਧਰ ਉਧਰ ਭਟਕਦਾ ਹੈ, ਜਪਦਾ ਨਹੀਂ। ਮਹਾਰਾਜ ਕਹਿੰਦੇ ਸਰਬੋਤਮ ਨਾਮ ਹੈ, ਨਾਮ ਨੂੰ ਆਰਾਧ, ਅਭਿਆਸ ਕਰ, ਸਤ ਸੰਗਤ ਵਿੱਚ ਆ, ਸਤਿਗੁਰੂ ਨੂੰ ਜਪ, ਸੇਵਾ ਕਰ, ਆਪਣਾ ਕਾਰੋਬਾਰ ਕਰ, ਗੁਰੂ ਗੁਰੂ ਜਪ। ਤੇਰਾ ਪਾਰ ਉਤਾਰਾ ਕਿਸੇ ਮਨੁੱਖ ਤੋਂ ਨਹੀਂ ਹੋਣਾ, ਤੇਰਾ ਪਾਰ ਉਤਾਰਾ ਨਾਮ ਨੇ ਕਰਨਾ ਹੈ। ਤੇਰੇ ਘਰ ਵਿੱਚ, ਤੇਰੇ ਹਿਰਦੇ ਵਿੱਚ ਕੋਈ ਸੁੱਖ ਨਹੀਂ ਦੇ ਸਕਦਾ, ਤੂੰ ਖੁਦ ਸੁੱਖ ਪ੍ਰਗਟ ਕਰ ਨਾਮ ਨੂੰ ਜਪ ਕੇ, ਆਪਣੇ ਬਾਹਰੀ ਘਰ ਵਿੱਚ ਵੀ ਤੇ ਹਿਰਦੇ ਘਰ ਵਿੱਚ ਵੀ। ਜਦੋਂ ਨਾਮ ਜਪਣ ਲੱਗ ਪਏ ਨਾ, ਦੋਨੀ ਥਾਈਂ, ਅੰਦਰ ਵੀ ਤੇ ਬਾਹਰ ਵੀ, ਬਾਹਰੀ ਘਰ ਵਿੱਚ ਵੀ ਤੇ ਹਿਰਦੇ ਘਰ ਵਿੱਚ ਵੀ, ਦੋਨਾਂ ਦੇ ਵਿੱਚ ਖੁਸ਼ੀਆਂ ਦੇ ਖੇੜੇ ਆਉਣਗੇ। ਗੁਰੂ ਸਾਡੇ ਤੇ ਮਿਹਰ ਕਰੇ, ਸਾਨੂੰ ਨਾਮ ਚਿੱਤ ਆਵੇ, ਸਾਡਾ ਆਇਆ ਸਫਲਾ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀ ਦੀ ਸੰਗਤ, ਸਤਿਗੁਰੂ ਮਹਾਰਾਜ ਬਖਸ਼ਣ ਜੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ। ਗਰੀਬ ਨਵਾਜ ਜੀ ਦੀ ਬਾਣੀ ਵਿਚਾਰ ਤੁੱਛ ਬੁੱਧੀ ਨਾਲ ਸੰਖੇਪ ਰੂਪ ਅੰਦਰ ਪੜ੍ਹ ਪੜ੍ਹਾ ਕੇ ਆਪਦੇ ਸਮਕਸ਼ ਰੱਖਣ ਦਾ ਯਤਨ ਕੀਤਾ ਹੈ। ਸਾਰੀ ਸੰਗਤ ਨੇ ਗੁਰੂ ਕੇ ਬਚਨਾਂ ਨੂੰ ਹਿਰਦਿਆਂ 'ਚ ਵਸਾਵਣਾ ਤੇ ਯਤਨ ਕਰਨਾ, ਕੁਝ ਨਾ ਕੁਝ ਤੁਰੀਏ, ਕੁਝ ਨਾ ਕੁਝ ਜੁੜੀਏ, ਕੁਝ ਨਾ ਕੁਝ ਜਪਿਆ ਕਰੀਏ। ਪਹਿਲੀ ਬਾਤ ਤਾਂ ਤੜਕੇ ਉੱਠਦਿਆਂ ਸਾਰ ਜਪਿਆ ਕਰੋ। ਜਿਹੜੇ ਨਹੀਂ ਤੇ ਫੇਰ ਵੀ ਜਦੋਂ ਗੁਰੂ ਘਰ ਵੱਲ ਨੂੰ ਆਉਣੇ ਹੋ ਨਾ, ਰਸਤੇ 'ਚ ਗੱਲਾਂ ਬਾਤਾਂ ਦਾ ਖਹਿੜਾ ਛੱਡ ਕੇ ਘਰ ਤੋਂ ਵਾਹਿਗੁਰੂ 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 ਕਰਦੇ ਆਇਆ ਕਰੋ। ਗੁਰੂ ਸਾਡੇ ਤੇ ਮਿਹਰ ਕਰੇ, ਸਾਨੂੰ ਨਾਮ ਜਪਣਾ ਰਸ ਬਣੇ, ਆਨੰਦ ਬਣੇ, ਸਾਡਾ ਜੀਵਨ ਗੁਰੂ ਨਾਲ ਜੁੜ ਜਾਏ। ਇੰਨੀਆਂ ਬੇਨਤੀਆਂ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।